ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਆਪਣੇ ਚੈਨਲ ਨੂੰ ਬਣੇ ਨੂੰ 4-5 ਮਹੀਨੇ ਹੋ ਗਏ ਤੇ ਤੁਹਾਡੀ ਸਾਰਿਆਂ ਦੀ ਕਿਰਪਾ ਦੇ ਨਾਲ ਇਹ ਚੈਨਲ ਹੈ ਜਿਹੜਾ ਮੋਨੀਟਾਈਜ਼ ਵੀ ਹੋ ਗਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਰਹੋ, ਵਸਦੇ ਰਹੋ ਜੀ। ਅੱਜ ਆਪਾਂ ਪਹਿਲੀ ਵਾਰੀ ਇਸ ਚੈਨਲ ਦੇ ਉੱਤੇ ਲਾਈਵ ਹੋਏ ਆ। ਤੁਹਾਡੇ ਸਾਹਮਣੇ ਲੈ ਕੇ ਆਏ ਆ ਜੀ ਰਿਪੋਰਟਸ ਵੀ ਮਾਰਚ ਦਾ ਮਹੀਨਾ ਲੰਘਿਆ, ਇਹਦੇ ਵਿੱਚ ਕਿਹੜੀ ਕੰਪਨੀ ਨੇ ਕਿੰਨੀਆਂ ਕਾਰਾਂ ਜਿਹੜੀਆਂ ਹੈਗੀਆਂ ਸੇਲ ਕੀਤੀਆਂ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਗੱਲ ਕਰਾਂਗੇ। ਸੋ ਇੱਕ ਇੱਕ ਕਰਕੇ ਤੁਹਾਨੂੰ ਦੱਸਾਂਗੇ ਜੀ। 14 ਕਾਰਾਂ ਜਿਹੜੀਆਂ ਸੇਲ ਹੋਈਆਂ, 14 ਕੰਪਨੀਆਂ ਨੂੰ ਮੈਂ ਯਾਨੀ ਕਿ ਵਧੀਆ ਮੰਨਦਾ, 14 ਬ੍ਰਾਂਡ ਹੈ। ਉਹਨਾਂ ਦੀਆਂ ਕਿਹੜੀਆਂ ਕਿਹੜੀਆਂ ਕਾਰਾਂ ਕਿੰਨੀਆਂ ਕਿੰਨੀਆਂ ਸੇਲ ਹੋਈਆਂ, ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ ਜੀ। ਸੋ ਜੁੜੇ ਰਹੋ ਵੀਡੀਓ ਦੇ ਨਾਲ। 14ਵੇਂ ਨੰਬਰ ਤੇ ਆਈ ਹੈ ਜੀ ਜੀਪ। 294 ਜਿਹੜੀਆਂ ਇਹਨਾਂ ਨੇ ਗੱਡੀਆਂ ਸੇਲ ਕੀਤੀਆਂ ਜੀ ਮਾਰਚ ਦੇ ਮਹੀਨੇ ਦੇ ਵਿੱਚ। ਜੀਪ ਵਧੀਆ ਬ੍ਰਾਂਡ ਹੈ, ਵਧੀਆ ਕਾਰਾਂ ਬਣਾਉਂਦਾ ਜੀ ਆਪਦੀਆਂ। ਸੋ ਥੋੜ੍ਹਾ ਜਿਹਾ ਇੰਨਾ ਕੁ ਜ਼ਰੂਰ ਹੈ ਵੀ ਇਹ ਗੱਡੀਆਂ ਓਵਰ ਪ੍ਰਾਈਸ ਜ਼ਰੂਰ ਰੱਖਦਾ ਜੀ। ਜਿਵੇਂ ਜੀਪ ਕੰਪਾਸ ਕੱਢੀ ਸੀ, ਥੋੜ੍ਹੇ ਜਿਹੇ ਘੱਟ ਰੇਟ ਤੇ ਕੱਢਦੇ ਤਾਂ ਵਧੀਆ ਸੀ। ਪਹਿਲਾਂ ਇਹਨਾਂ ਦਾ ਰੇਟ ਬਹੁਤ ਜ਼ਿਆਦਾ ਸੀ, ਹੁਣ ਡਿਸਕਾਊਂਟ ਦੇ ਦੇ ਕੇ ਥੱਲੇ ਆਉਂਦੇ, ਹੁਣ ਲੋਕ ਨਹੀਂ ਲੈਂਦੇ। ਜਦੋਂ ਲੋਕ ਲੈਣਾ ਚਾਹੁੰਦੇ ਸੀ, ਉਦੋਂ ਇਹਨਾਂ ਦਾ ਰੇਟ ਬਹੁਤ ਜ਼ਿਆਦਾ ਸੀ। 13ਵੇਂ ਨੰਬਰ ਤੇ ਆਈ ਹੈ ਜੀ ਸਿਟਰੋਇਨ। ਸਿਟਰੋਨ ਨੇ ਗੱਡੀਆਂ ਵੇਚੀਆਂ ਜੀ 407 ਗੱਡੀਆਂ ਮਾਰਚ ਦੇ ਵਿੱਚ। ਸਿਟਰੋਨ ਤੇ ਲੋਕ ਥੋੜ੍ਹਾ ਜਿਹਾ ਵਿਸ਼ਵਾਸ ਘੱਟ ਕਰ ਰਹੇ ਆ ਇਸ ਟਾਈਮ ਤੇ। ਉਹਦਾ ਕਾਰਨ ਇਹ ਹੈਗਾ ਵੀ ਇਹਨਾਂ ਨੇ ਨਾ ਗੱਡੀਆਂ ਵੇਚਣੀਆਂ ਤਾਂ ਸ਼ੁਰੂ ਕਰਤੀਆਂ, ਪਰ ਹਜੇ ਆਪਦੇ ਸ਼ੋਰੂਮ ਨਹੀਂ ਬਣਾਏ। ਜੇਕਰ ਤੁਸੀਂ ਗੱਡੀ ਲੈ ਲੈਂਦੇ ਹੋ ਤਾਂ ਤੁਹਾਡੇ ਡੋਰ ਟੂ ਡੋਰ ਜਾ ਕੇ ਇਹ ਸਰਵਿਸ ਕਰਨ ਆਉਂਦੇ ਆ। ਉਦੋਂ ਬਾਅਦ ਤੁਹਾਡੇ ਕੋਲੇ ਆਉਂਦੇ ਆ ਜੀ, ਤੁਹਾਡੇ ਕੋਲੇ ਆਉਣਗੇ ਤੇ ਸਰਵਿਸ ਕਰਕੇ ਘਰੇ ਕਰਕੇ ਜਾਣਗੇ। ਕੋਈ ਪਾਰਟਸ ਇਹਦਾ ਚੇਂਜ ਹੁੰਦਾ, ਤੁਸੀਂ ਪਹਿਲਾਂ ਕੰਪਨੀ ਨੂੰ ਇਨਫੋਰਮ ਕਰੋਗੇ, ਉਹ ਪਹਿਲਾਂ ਆ ਕੇ ਚੈੱਕ ਕਰਨਗੇ। ਜੇ ਤਾਂ ਉਹਨਾਂ ਕੋਲੇ ਅਵੇਲੇਬਲ ਹੋਇਆ ਤਾਂ ਠੀਕ ਹੈ, ਨਹੀਂ ਵਾਪਸ ਜਾਣਗੇ, ਫਿਰ ਉੱਥੋਂ ਲਿਆ ਕੇ ਤੇ ਫਿਰ ਪਾ ਕੇ ਜਾਣਗੇ। ਲੋਕ ਥੋੜ੍ਹਾ ਜਿਹਾ ਵਿਸ਼ਵਾਸ ਨਹੀਂ ਕਰਦੇ ਜਿੰਨਾ ਚਿਰ ਅਗਲੇ ਦਾ ਕੋਈ ਪਲੇਟਫਾਰਮ ਨਾ ਹੋਵੇ। ਗੱਡੀਆਂ ਤੁਹਾਡੀਆਂ ਬਹੁਤ ਵਧੀਆ ਇਹਨਾਂ ਦੀਆਂ, ਕੋਈ ਇਹੋ ਜਿਹੀ ਗੱਲ ਨਹੀਂ। ਸਿਟਰੋਇਨ C3 ਬਹੁਤ ਵਧੀਆ ਗੱਡੀ ਹੈ, SUV type ਬਣਾਈ ਹੈ। ਇੱਕ ਥੋੜ੍ਹੀ ਜਿਹੀ ਓਵਰ ਪ੍ਰਾਈਸ ਕਰਦੇ ਆ ਇਹ।
ਥੋੜ੍ਹਾ ਜਿਹਾ ਓਵਰ ਪ੍ਰਾਈਜ਼ ਹੋਣਾ ਤੇ ਇੱਕ ਇਹਨਾਂ ਦਾ ਪਲੇਟਫਾਰਮ ਨਾ ਹੋਣਾ, ਇੱਕ ਸ਼ੋਰੂਮ ਨਾ ਹੋਣਾ ਕਿਸੇ ਵੀ ਆਪਣੇ ਨੇੜੇ ਤੇੜੇ, ਸੋ ਇਸ ਕਰਕੇ ਸਿਰਫ 407 ਹੀ ਵਿਕੀਆਂ। 12ਵੇਂ ਨੰਬਰ ਤੇ ਆਈ ਹੈ ਜੀ ਨਿਸ਼ਾਨ। 2499 ਗੱਡੀਆਂ ਇਹਨਾਂ ਦੀਆਂ ਸੇਲ ਹੋਈਆਂ ਨਿਸ਼ਾਨ ਦੀਆਂ। ਨਿਸ਼ਾਨ ਦੇ ਇੰਜਨ ਬਹੁਤ ਵਧੀਆ, ਗੱਡੀਆਂ ਚੰਗੀਆਂ ਸੀ, ਪਰ ਪਤਾ ਨਹੀਂ ਕਿਉਂ ਇਹਨਾਂ ਨੇ ਦੂਜਿਆਂ ਨੂੰ ਇੰਜਨ ਦਿੱਤੇ ਆ, ਉਹਨਾਂ ਦੇ ਵਧੀਆ ਚੱਲੀ ਜਾਂਦੇ ਆ। ਸਵਿਫਟ ਦੇ ਵਿੱਚ ਦਿੱਤਾ ਵਧੀਆ ਚੱਲੀ ਜਾਂਦਾ, ਪਰ ਪਤਾ ਨਹੀਂ ਕਿਉਂ ਆਪਦੇ ਕੋਲੇ ਇਹਨਾਂ ਦੇ ਕੋਈ ਬਹੁਤਾ ਨਹੀਂ ਚੱਲਿਆ। 2499 ਗੱਡੀਆਂ ਵੇਚ ਕੇ 12ਵੇਂ ਨੰਬਰ ਤੇ ਆਏ ਆ ਜੀ। 11ਵੇਂ ਨੰਬਰ ਤੇ ਆਈ ਹੈ ਜੀ ਰਨਾਲਟ। 2846 ਗੱਡੀਆਂ ਇਹਨਾਂ ਨੇ ਸੇਲ ਕਰੀਆਂ ਮਾਰਚ ਦੇ ਵਿੱਚ। ਰਨਾਲਟ ਦੀ ਕੋਈ ਟਾਈਮ ਸੀ ਬੋਲਬਾਲਾ ਚੰਗਾ ਸੀ ਇਹਨਾਂ ਦਾ, ਡਸਟਰ ਗੱਡੀ ਬਹੁਤ ਵਿਕੀ ਸੀ ਇਹਨਾਂ ਦੀ, ਜਾਂ ਗੱਡੀਆਂ ਜਿਹੜੀਆਂ ਲੌਜਿਕ ਦੇ ਨਾਲ ਆਉਂਦੀਆਂ ਸੀ ਵਧੀਆ ਸੀ, ਪਰ ਹੁਣ ਕੱਲਾ ਡਿਜ਼ਾਈਨ ਹੀ ਹੈ ਇਹਨਾਂ ਕੋਲੇ। ਕਵਿਡ ਦਿੱਤੀ, ਕੱਲਾ ਡਿਜ਼ਾਈਨ ਹੈ। ਕਾਈਗਰ ਗੱਡੀ ਠੀਕ ਹੈ ਜੀ, ਬਹੁਤ ਵਧੀਆ ਹੈ, ਥੋੜ੍ਹੀ ਜਿਹੀ ਲੈ ਸਕਦੇ ਹੋ, ਪਰ ਥੋੜ੍ਹੀ ਜਿਹੀ ਓਵਰ ਪ੍ਰਾਈਜ਼ ਹੋਣਾ, ਥੋੜ੍ਹਾ ਜਿਹਾ ਮਾਰ ਖਾ ਜਾਂਦੇ ਆ ਕਿਤੇ ਨਾ ਕਿਤੇ, ਇਹ ਓਵਰ ਪ੍ਰਾਈਜ਼ ਗੱਡੀ ਕੱਢ ਦਿੰਦੇ ਆ ਜੀ। ਅੱਗੇ ਆ ਜੀ 10ਵੇਂ ਨੰਬਰ ਤੇ। 10ਵੇਂ ਨੰਬਰ ਤੇ ਹੈ ਜੀ ਵੋਕਸਵੈਗਨ। ਵੋਕਸਵੈਗਨ 3538 ਗੱਡੀਆਂ ਸੇਲ ਕਰੀਆਂ ਜੀ ਵੋਕਸਵੈਗਨ ਨੇ। ਵਧੀਆ ਪਰਫਾਰਮੈਂਸ ਹੈਗੀ ਆ ਵੋਕਸਵੈਗਨ ਦੀ ਵੀ, ਪਰ ਚਲੋ ਠੀਕ ਹੈ, ਰੇਟ ਥੋੜ੍ਹੇ ਜਿਹੇ ਜ਼ਿਆਦਾ ਹੁੰਦੇ ਆ, ਰੇਟ ਥੋੜ੍ਹੇ ਜਿਹੇ ਠੀਕ ਰੱਖਣ, ਵਧੀਆ। MG ਨੇ ਗੱਡੀਆਂ ਸੇਲ ਕਰੀਆਂ ਜੀ, 5501 ਤੇ ਆਈ ਹੈ 9ਵੇਂ ਨੰਬਰ ਤੇ। ਮੋਰਸ ਗੈਰੇਜ ਇਹਦਾ ਨਾਮ ਹੈ ਜੀ। ਵਧੀਆ ਗੱਡੀਆਂ, ਪਰਫਾਰਮੈਂਸ ਚੰਗੀ ਕਰ ਰਿਹਾ। ਚਾਈਨਾ ਦਾ ਇੱਕ ਬ੍ਰਾਂਡ ਹੈ ਜੀ ਇਹ, ਵਧੀਆ ਗੱਡੀਆਂ ਕੱਢੀ ਜਾਂਦਾ ਇਹ, ਲੱਗੇ ਪਏ ਆ ਸਾਰੇ ਕਿਤੇ, ਪਰ ਥੋੜ੍ਹਾ ਜਿਹਾ ਮਹਿੰਗਾ ਹੈ। MG ਦੀ ਗਲੋਸਟਰ ਵਗੈਰਾ, ਇੰਨੇ ਦੀ ਤਾਂ ਫੋਰਚੂਨਰ ਆ ਜਾਂਦੀ ਹੈ, ਜਿੰਨੇ ਦੀ ਅਗਲਾ ਗਲੋਸਟਰ ਕਿਉਂ ਲਊਗਾ। ਹੈਕਟਰ ਹੈ, ਜ਼ਿਆਦਾ ਪ੍ਰਾਈਸ, ਓਵਰ ਪ੍ਰਾਈਸ। 8ਵੇਂ ਨੰਬਰ ਤੇ ਹੈ ਜੀ ਹੋਂਡਾ। 7228 ਗੱਡੀਆਂ ਸੇਲ ਕੀਤੀਆਂ ਜੀ ਹੋਂਡਾ ਨੇ। ਹੋਂਡਾ ਨੇ ਠੀਕ ਹੈ ਵੀ ਕੰਪਨੀ ਬਹੁਤ ਜ਼ਿਆਦਾ ਵਧੀਆ ਹੈ, ਜਾਪਾਨੀ ਇੰਜਣ ਹੈ ਇਹਨਾਂ ਦੇ, ਨਹੀਂ ਕੁਛ ਹੁੰਦਾ, ਪਰ ਥੋੜ੍ਹੀਆਂ ਜਿਹੀਆਂ ਟੈਕਨੀਕ ਲਿਆਉਣੀ ਜ਼ਰੂਰੀ ਹੈ ਇਹਨਾਂ ਨੂੰ। ਅਕਲ ਲੇਟ ਆਉਂਦੀ ਹੈ ਇਹਨਾਂ ਨੂੰ, ਬਹੁਤ ਜ਼ਿਆਦਾ ਲੇਟ, ਪਤਾ ਨਹੀਂ ਕਿਉਂ। ਜੇਕਰ ਟਾਈਮ ਸਿਰ ਇਹ ਫੀਚਰ ਦੇ ਦੇਣ ਤਾਂ ਇਹਨਾਂ ਦੀ ਗੱਡੀ ਵਧੀਆ ਵਿਕ ਜੇ। ਹੁਣ ਹੋਂਡਾ ਸਿਟੀ ਨੂੰ ਚੱਕੀ ਬੈਠਾ, ਉਹਦਾ ਰੇਟ ਹੀ ਕਿਤੇ ਦਾ ਕਿਤੇ ਲਈ ਫਿਰਦੇ ਆ। ਠੀਕ ਹੈ, ਕੁਆਲਿਟੀ ਹੈਗੀ ਆ, ਮੰਨਦੇ ਆ, ਪਰ ਇੰਨਾ ਵੀ ਕੋਈ ਸੈਡਾਨ ਕਾਰ ਦਾ ਕੋਈ ਰੇਟ ਰੱਖਣਾ, ਹੁਣ 18-20 ਲੱਖ ਰੁਪਈਆ ਕੌਣ ਲਾਉਂਦਾ ਜੀ ਸੈਡਾਨ ਤੇ, ਹੈ ਨਾ? ਸੋ ਥੋੜ੍ਹਾ ਜਿਹਾ ਚਾਹੀਦਾ ਇਹਨਾਂ ਨੂੰ ਜੈਨੂਅਨ ਪ੍ਰਾਈਜ਼ ਰੱਖਣ, ਟੈਕਨੋਲੋਜੀ ਲੈ ਕੇ ਆਉਣ। ਟੈਕਨੋਲੋਜੀ ਦੀ ਇੱਕ ਗੱਲ ਹੋਰ ਦੱਸਦਾ ਮੈਂ ਤੁਹਾਨੂੰ, CNG ਦੇ ਵਿੱਚ ਬੜਾ ਇਹਨਾਂ ਦਾ ਕੰਮ ਚੱਲੀ ਜਾਂਦਾ ਜੀ, ਲੋਕਾਂ ਨੂੰ ਲੁੱਟ ਰਹੇ ਆ ਹੋਂਡਾ ਇਸ ਟਾਈਮ ਤੇ। ਜੇਕਰ ਤੁਸੀਂ ਵੀ ਹੋਂਡਾ ਦੀ ਗੱਡੀ ਲੈਣ ਜਾਂਦੇ ਹੋ ਨਾ, ਤਾਂ ਬਾਹਰਲੇ ਡੀਲਰਾਂ ਨਾਲ ਇਹਨਾਂ ਨੇ ਟਾਈ ਅਪ ਕਰ ਰੱਖਿਆ CNG ਵਾਲਿਆਂ ਨਾਲ, ਬਾਹਰੋਂ ਕਿੱਟ ਲਵਾ ਕੇ ਦਿੰਦੇ ਆ। ਆਪਦੀ ਮੈਨੂਫੈਕਚਰ ਨਹੀਂ ਆਉਂਦੀ ਵੀ ਜਿਵੇਂ ਫਰਜ਼ ਕਰੋ ਤੁਸੀਂ ਗੱਡੀ ਲਈ, ਉਹਦੇ ਵਿੱਚ ਕੰਪਨੀ ਵੱਲੋਂ ਫਿਕਸ ਕੀਤੀ ਨਹੀਂ ਆਉਂਦੀ CNG। ਉਹ ਕਹਿ ਦਿੰਦੇ ਆ ਸਾਥੋਂ ਤੁਸੀਂ ਗੱਡੀ ਲੈ ਲਓ ਤੇ ਬਾਹਰੋਂ ਤੁਸੀਂ ਆਪਦਾ ਜਿਹੜਾ ਇਹਦਾ CNG ਲਵਾ ਲਓ। ਆਪ ਹੀ ਟਾਈ ਅਪ ਕਰ ਲਿਆ, ਤੁਹਾਡੇ ਤੋਂ 70-80 ਹਜ਼ਾਰ ਰੁਪਈਆ ਲੈ ਲੈਣਗੇ ਉੱਧਰੋਂ ਤੇ CNG kit ਲਵਾ ਦੇਣਗੇ ਤੁਹਾਨੂੰ ਗੱਡੀ ਦੇ ਵਿੱਚ। ਬਾਅਦ ਚੋਂ ਕਾਪੀ ਦੇ ਉੱਤੇ ਚੜਾਉਂਦੇ ਆ। ਜਦੋਂ ਕਿ ਜੇ ਆਪਾਂ ਵੱਡੇ ਲੈਵਲ ਦੇ ਜਿਵੇਂ ਬ੍ਰਾਂਡ, ਜਿਵੇਂ ਟਾਟਾ ਹੋ ਗਿਆ ਜਾਂ ਮਰੂਤੀ ਹੋ ਗਈ, ਇਹਨਾਂ ਦੇ ਆਪਦੀ ਟੈਕਨੋਲੋਜੀ ਆਉਂਦੀ ਹੈ CNG ਦੀ, ਘੱਟੋ ਘੱਟ ਕੰਪਨੀ ਜਵਾਬਦੇਹੀ ਤਾਂ ਹੈ। ਇੰਜਨ ਗੱਡੀ ਆਪ ਸੇਲ ਕਰੀ ਜਾਂਦੇ ਆ, ਬਾਹਰੋਂ ਕਿਸੇ ਤੋਂ ਲਵਾਈ ਜਾਂਦੇ ਆ ਵਿੱਚ CNG। ਆਹ ਤਾਂ ਇਹਨਾਂ ਦਾ ਹਾਲ ਹੋਇਆ ਪਿਆ ਹੋਂਡਾ ਵਾਲਿਆਂ ਦਾ। ਅੱਠਵੇਂ ਨੰਬਰ ਤੇ ਆਈ ਹੈ, 7228 ਗੱਡੀਆਂ ਵੇਚ ਕੇ। ਸੱਤਵੇਂ ਨੰਬਰ ਤੇ ਆਈ ਹੈ ਜੀ ਸਕੋਡਾ, 7422 ਇਹਨਾਂ ਨੇ ਗੱਡੀਆਂ ਸੇਲ ਕੀਤੀਆਂ ਜੀ। ਵਧੀਆ ਕੰਮ ਕਰੀ ਜਾਂਦੀ ਹੈ ਸਕੋਡਾ ਵੀ, ਹੱਥ ਪੈਰ ਮਾਰੀ ਜਾਂਦੇ। ਕੋਈ ਟਾਈਮ ਤਾਂ ਇਹੋ ਜਿਹਾ ਆਇਆ ਸੀਗਾ ਵੀ ਲੱਗਦਾ ਸੀਗਾ ਵੀ ਇਹ ਇੰਡੀਆ ਤੋਂ ਭੱਜ ਹੀ ਜਾਣਗੇ, ਵੀ ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ, ਪਰ ਥੋੜ੍ਹਾ ਜਿਹਾ ਟਿਕ ਗਏ, ਆਪਦਾ ਜ਼ੋਰ ਅਜਮਾਇਸ਼ ਜਿਹੀ ਕਰੀ ਜਾਂਦੇ ਆ ਤੇ ਟਿਕੇ ਵੀ ਆ ਇਹਦੇ ਨਾਲ। ਜਿਵੇਂ ਇਹਨਾਂ ਨੇ ਗੱਡੀ ਬਹੁਤ ਵਧੀਆ ਲਾਂਚ ਕੀਤੀ ਹੈ ਕਾਇਲਕ, ਮੈਨੂੰ ਦੇਖਣ ਨੂੰ ਮਿਲੀ ਸੀ ਦਿੱਲੀ ਭਾਰਤ ਮੋਬਿਲਿਟੀ ਸ਼ੋਅ ਉੱਥੇ ਹੋਇਆ ਸੀਗਾ ਗਲੋਬਲ, ਉੱਥੇ ਜਾਣ ਦਾ ਮੌਕਾ ਮਿਲਿਆ ਸੀਗਾ ਤੇ ਗਿਆ ਸੀ, ਮੋਬਿਲਿਟੀ ਸ਼ੋਅ ਸੀ, ਗਲੋਬਲ ਮੋਬਿਲਿਟੀ ਸ਼ੋਅ। ਬਹੁਤ ਵਧੀਆ ਗੱਡੀ ਹੈ ਵੀ, ਗੱਡੀ ਆ ਵੀ ਗਈ, ਕਿਸੇ ਪਾਸੋਂ ਕੋਈ ਕਮੀ ਨਹੀਂ ਗੱਡੀ ਦੇ ਵਿੱਚ, ਬਸ ਇੱਕ ਐਵਰੇਜ ਨੂੰ ਲੈ ਕੇ। ਜੇਕਰ ਤੁਸੀਂ ਐਵਰੇਜ ਨਾਲ ਕੰਪਰੋਮਾਈਜ਼ ਕਰ ਸਕਦੇ ਹੋ ਨਾ, ਤਾਂ ਗੱਡੀ ਜ਼ਰੂਰ ਲਿਓ, ਗੱਡੀ ਮਾੜੀ ਨਹੀਂ ਗੀ। 7.5-8 ਲੱਖ ਰੁਪਏ ਦੇ ਵਿੱਚ ਗੱਡੀ ਬਹੁਤ ਚੰਗੀ ਹੈ ਜੀ। ਛੇਵੇਂ ਨੰਬਰ ਤੇ ਹੈ ਕੀਆ। ਕੀਆ ਨੇ ਵੇਚੀ ਹੈ 25,507। ਇਹ ਇੱਕ ਇਹੋ ਜਿਹਾ ਸੈਗਮੈਂਟ ਆ ਵੀ ਜਿੱਥੋਂ ਥੋੜ੍ਹਾ ਜਿਹਾ ਕੰਪੀਟੀਸ਼ਨ ਵਧਣਾ ਸ਼ੁਰੂ ਹੋ ਜਾਂਦਾ। ਜਿਵੇਂ ਸੱਤਵੇਂ ਨੰਬਰ ਤੇ ਸਕੋਡਾ ਦੱਸੀਏ 7422 ਵੇਚੀਆਂ, ਛੇਵੇਂ ਨੰਬਰ ਤੇ ਇੱਕਦਮ ਜੰਪ ਕਰ ਗਿਆ, 25,507 ਗੱਡੀਆਂ ਵੇਚੀਆਂ ਜੀ ਕੀਆ ਨੇ। ਵਧੀਆ ਕੰਪਨੀ ਹੈ, ਚਾਈਨੀਜ਼ ਹੀ ਹੈ ਭਾਵੇਂ, ਪਰ ਚਲੋ ਇੰਨੇ ਨਾਲ ਹੁੰਡਾਈ, ਟੋਇਟਾ ਜਾਂ ਮਰੂਤੀ ਵਰਗਿਆਂ ਦਾ ਦਿਮਾਗ ਸੈੱਟ ਹੋ ਜਾਂਦਾ ਜੇ ਇਹੋ ਜਿਹੀ ਕੰਪਨੀ ਵੀ ਵਿੱਚ ਨਾਲ ਹੋਵੇ। ਇੰਜਨ ਬਹੁਤ ਵਧੀਆ, ਫੀਚਰ ਵੀ ਬਹੁਤ ਵਧੀਆ, ਗੱਡੀਆਂ ਦੇ ਵਿੱਚ ਕਮੀ ਕੋਈ ਨਹੀਂ ਇਸ ਟਾਈਮ, ਬਹੁਤ ਵਧੀਆ ਕੰਮ ਕਰ ਰਿਹਾ ਕੀਆ।
ਪੰਜਵੇਂ ਨੰਬਰ ਤੇ ਆ ਗਏ ਜੀ ਟੋਇਟਾ, 28,373 ਗੱਡੀਆਂ ਇਹਨਾਂ ਨੇ ਸੇਲ ਕਰੀਆਂ। ਪਤਾ ਨਹੀਂ ਕਿਹੜੀ ਨੀਂਦ ਸੁੱਤੇ ਪਏ ਆ ਇਹ। ਇੰਡੀਆ ਦੇ ਵਿੱਚ ਕੋਈ ਚੱਜ ਦਾ ਪ੍ਰੋਡਕਟ ਹੀ ਨਹੀਂ ਲੈ ਕੇ ਆਉਂਦੇ ਆਪਦਾ, ਬਸ ਮਰੂਤੀ ਵਾਲਿਆਂ ਨਾਲ ਹੱਥ ਮਿਲਾਇਆ ਵਿਆ, ਉਹਨਾਂ ਦੀਆਂ ਬਣੀਆਂ ਗੱਡੀਆਂ ਦੇ ਉੱਤੇ ਠੱਪੇ ਲਾ ਲਾ ਕੇ ਤੇ ਵੇਚੀ ਜਾਂਦੇ ਆਪਦੇ ਸ਼ੋਰੂਮ ਚੋਂ। ਅੱਛਾ, ਉਹਨਾਂ ਦੀਆਂ ਆਪਦੀ ਇਨੋਵਾ ਇਹਨਾਂ ਨੂੰ ਦੇਈ ਜਾਂਦੇ ਆ ਮਰੂਤੀ ਵਾਲਿਆਂ ਨੂੰ, ਇਹਨਾਂ ਦੀਆਂ ਉਹਨਾਂ ਦੇ ਸ਼ੋਰੂਮ 'ਚ ਜਾ ਕੇ ਨਹੀਂ ਵਿਕਦੀਆਂ ਤੇ ਉਹਨਾਂ ਦੀਆਂ ਇਹਨਾਂ ਦੇ ਜਾ ਕੇ ਨਹੀਂ ਵਿਕਦੀਆਂ, ਪਰ ਫਿਰ ਵੀ ਪਤਾ ਨਹੀਂ ਕਿਉਂ ਕੰਪਰੋਮਾਈਜ਼ ਕਿਹੜੇ ਹਿਸਾਬ ਨਾਲ ਕੀਤਾ ਹੋਇਆ ਇਹਨਾਂ ਨੇ। ਜਿਵੇਂ ਇਹਨਾਂ ਨੇ ਗਲਾਂਜਾ ਬਣਾ ਕੇ ਦਿੱਤੀ ਇਹਨਾਂ ਨੂੰ, ਇਹਨਾਂ ਦੀ ਬਲੈਨੋ ਹੈ, ਇਹਨਾਂ ਨੂੰ ਗਲਾਂਜਾ ਬੈਜਿੰਗ ਕਰਕੇ ਤੇ ਇਹਨਾਂ ਨੂੰ ਬਣਾ ਕੇ ਦੇਤੀ, ਇਹਨਾਂ ਨੇ ਚਲੋ ਆਪਦੀ ਬਣਾ ਲਈ, ਪਰ ਸੇਲ ਜੇ ਉਹਨਾਂ ਦੀ ਦੇਖੋਗੇ ਤਾਂ ਸੇਲ ਅੱਧ ਤੋਂ ਵੀ ਕਿਤੇ ਥੱਲੇ ਰਹਿ ਜਾਂਦੀ ਹੈ, ਅੱਧ 'ਚ ਵੀ ਨਹੀਂ ਜਾਂਦੀ ਉਹਦੇ। ਪਤਾ ਨਹੀਂ ਕਿਉਂ ਵਿਸ਼ਵਾਸ ਨਹੀਂ ਕਰਦੇ ਕਿ ਥੋੜ੍ਹੀ ਜਿਹੀ ਓਵਰ ਪ੍ਰਾਈਜ਼ ਕਰ ਦਿੰਦੇ ਆ, ਕੀ ਕਰੂੰ। ਵੈਸੇ ਆਪਾਂ ਇਹ ਗੱਲ ਸੁਣਨ ਨੂੰ ਕਹਿੰਦੇ ਵੀ ਟੋਇਟਾ 'ਤੇ ਤਾਂ ਲੋਕਾਂ ਨੂੰ ਵਿਸ਼ਵਾਸ ਹੀ ਬੜਾ, ਤੇ ਹੁਣ ਪਤਾ ਨਹੀਂ ਵਿਸ਼ਵਾਸ ਕਿੱਧਰ ਉੱਡ ਜਾਂਦਾ ਵੀ ਮਰੂਤੀ ਇੰਨੀ ਸਾਰੇ ਬਹਿ ਜਾਂਦੇ ਆ ਵੀ ਆ ਕੇ, ਕੋਈ ਸਮਝ ਨਹੀਂ ਆਉਂਦੀ। ਚੌਥੇ ਨੰਬਰ ਤੇ ਆਉਂਦੀ ਆ ਜੀ ਮਹਿੰਦਰਾ, 48,048 ਗੱਡੀਆਂ ਸੇਲ ਕਰੀਆਂ ਵੀ, ਬਹੁਤ ਵਧੀਆ ਗਰੋਥ ਕੀਤੀ ਆ ਵੀ ਮਹਿੰਦਰਾ ਨੇ, ਲਾਈਕ ਬਣਦਾ ਮਹਿੰਦਰਾ ਨੂੰ। ਇੱਕ ਗੱਲ ਇਹਨਾਂ ਦੀ ਹੋਰ ਖਾਸੀਅਤ ਬਹੁਤ ਵਧੀਆ ਹੈ, ਇੰਜਣ ਬੜੇ ਡਿਵੈਲਪ ਕੀਤੇ ਆ ਵੀ ਇਹਨਾਂ ਨੇ, ਬਹੁਤ ਇੰਜਣ ਡਿਵੈਲਪ ਕੀਤੇ ਆ। ਜਿਵੇਂ ਆਪਾਂ ਜੇਕਰ ਦੂਜਿਆਂ ਦੀ ਗੱਲ ਕਰੀਏ ਨਾ, ਜਿਵੇਂ ਆਪਾਂ ਵੱਡੇ ਬ੍ਰਾਂਡ ਦੀ ਗੱਲ ਹੀ ਕਰਦੇ ਆ, ਮਰੂਤੀ ਦੀ ਗੱਲ ਕਰਦੇ ਆ, ਕੇ ਸੀਰੀਜ਼ ਇੰਜਣ ਬਣਾ ਲਿਆ, ਆਈ ਸਵਿਫਟ ਉਹਦੇ 'ਚ ਵੀ ਪਾਤਾ, ਡਿਜ਼ਾਇਰ 'ਚ ਵੀ ਪਾਤਾ, ਹੋਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਲਿਗੜ ਦੁਗੜ ਗੱਡੀਆਂ ਸਾਰੀਆਂ 'ਚ ਕੇ ਸੀਰੀਜ਼ ਹੀ ਪਾਈ ਗਏ। ਇੱਕ ਇੰਜਣ ਮਿਲਿਆ, ਉਸੇ ਨੂੰ ਹੀ ਹਰੇਕ 'ਚ ਪਾਈ ਜਾਂਦੇ ਹੋ ਯਾਰ, ਕਿਸੇ ਨੂੰ ਸਵਾਦ ਹੀ ਨਹੀਂ ਆਉਣਾ ਚਲਾਉਣ ਦਾ। ਜੇ ਫਰਜ਼ ਕਰੋ ਤੁਹਾਨੂੰ ਫਨ ਟੂ ਡਰਾਈਵ ਚਾਹੀਦੀ ਹੈ, ਕੋਈ ਉਹੋ ਜਿਹਾ ਇੰਜਣ ਡਿਵੈਲਪ ਕੀਤਾ ਹੋਵੇ ਸਿਆਣੀ ਉਮਰ ਵਾਸਤੇ ਜਾਂ ਇੱਕ ਵਧੀਆ ਐਵਰੇਜ ਵਾਸਤੇ ਕੋਈ ਹੋਰ ਇੰਜਣ ਹੋਵੇ, ਕਨਸੈਪਟ ਤਾਂ ਘੱਟੋ ਘੱਟ ਹੋਣ ਨਾ, ਹਰੇਕ ਵਾਸਤੇ ਪਤੰਦਰੋਂ ਇੱਕ ਹੀ ਕਿੱਲੀ ਦੱਬੀ ਤੁਰੇ ਆਉਂਦੇ ਹੋ ਤੁਸੀਂ, ਸਮਝ ਨਹੀਂ ਆਉਂਦੀ ਉਹਨਾਂ ਦੀ। ਉਹ ਮਹਿੰਦਰਾ ਨੇ ਇਲੈਕਟ੍ਰਿਕ ਦੇ ਵਿੱਚ ਵੀ ਵਧੀਆ ਕੰਮ ਕੀਤਾ, ਬਹੁਤ ਵਧੀਆ ਗੱਡੀ ਬਣਾਈ ਹੈ ਇਲੈਕਟ੍ਰਿਕ ਦੀ, ਜਿਹੜੀ ਆ ਹੁਣੇ ਆਈ ਸੀਗੀ E6। ਇੱਕ ਵਾਰੀ ਚਾਰਜ ਕਰਨ ਨਾਲ ਲਗਭਗ 500 ਕਿਲੋਮੀਟਰ ਚੱਲਦੀ ਹੈ। ਫੀਚਰ ਟੈਸਲਾ ਵਾਲੀ ਕਾਰ ਵਾਲੇ ਉਹਦੇ ਵਿੱਚ ਫੀਚਰ ਦਿੱਤੇ ਆ ਗੱਡੀ ਦੇ ਵਿੱਚ। ਹੋ ਸਕਦਾ ਬਹੁਤ ਵਧੀਆ ਚੱਲੂਗੀ ਗੱਡੀ ਜੇਕਰ ਇੱਕ ਵਧੀਆ ਚਾਰਜ ਸਿਸਟਮ ਬਣ ਜਾਂਦੇ ਆ ਆਪਣੇ, ਇੱਕ ਸਿਸਟਮ ਬਣ ਜਾਂਦਾ ਆਪਣੇ ਤੱਕ ਆਉਂਦਿਆਂ ਨੂੰ। ਪੰਜਾਬ ਦੇ ਵਿੱਚ ਤਾਂ ਹਜੇ ਹੋ ਸਕਦਾ ਵੀ ਥੋੜ੍ਹਾ ਜਿਹਾ ਟਾਈਮ ਲੱਗੇ, ਪਰ ਜੇਕਰ ਆ ਜਾਂਦਾ ਤਾਂ ਇੱਕ ਵਧੀਆ ਚੀਜ਼ ਬਣ ਜੂਗੀ ਉਹ, ਇੱਕ ਮਤਲਬ ਵੀ ਫਿਊਚਰ ਜਿਹਾ ਬਣ ਜੂਗਾ ਇਲੈਕਟ੍ਰੀਸਿਟੀ ਦਾ। ਭਾਵੇਂ ਫਿਊਚਰ ਨਹੀਂ, ਪਰ ਫਿਰ ਵੀ ਚਲੋ, ਪਰ ਹੁਣ ਲੋਕ ਜਾਣ ਵੀ ਕਿੱਧਰ ਨੂੰ, ਇਲੈਕਟ੍ਰਿਕ ਤਾਂ ਲੈਣਗੇ ਹੀ ਲੈਣਗੇ ਨਾ, ਕਿਉਂਕਿ ਇਹਨਾਂ ਨੇ ਬੜੀ ਦੁਚਿੱਤੀ ਸ਼ੁਰੂ ਮਤਲਬ ਵੀ ਖੜ੍ਹੀ ਕਰ ਰੱਖੀ ਹੈ ਇਹਨਾਂ ਨੇ। ਨਾ ਤਾਂ ਅਗਲਾ ਡੀਜ਼ਲ ਲੈ ਸਕਦਾ, ਨਾ ਪੈਟਰੋਲ ਲੈ ਸਕਦਾ, ਨਾ CNG ਲੈ ਸਕਦਾ, ਨਾ ਇਲੈਕਟ੍ਰਿਕ ਲੈ ਸਕਦਾ। ਜਿਹੜੇ ਹਾਈਡਰੋਜਨ ਆਏ ਆ ਉਹ ਮਹਿੰਗੇ ਆ ਤੇ ਫਿਊਚਰ ਉਹ ਵੀ ਨਹੀਂ।
ਜੇ ਇਹ ਕਹਿਣ ਨਾ ਵੀ ਹਾਈਡਰੋਜਨ ਇੰਜਨ ਆਉਣ ਵਾਲੇ ਸਮੇਂ ਦੇ ਵਿੱਚ ਚੱਲਣਗੇ, ਤਾਂ ਹਾਈਡਰੋਜਨ ਵੀ ਨਹੀਂ ਚੱਲਦੇ। ਹਾਈਡਰੋਜਨ ਕਿੰਨੀ ਮਹਿੰਗੀ ਪਊਗੀ ਉਹ ਪਤਾ ਹੈ? ਇੱਕ ਪੈਟਰੋਲ ਪੰਪ ਤੇ ਰੱਖਣੀ ਕਿੰਨੀ ਜ਼ਿਆਦਾ ਔਖੀ ਹੋ ਜੂ। ਔਖੀ ਤਾਂ CNG ਹੁਣ ਤੁਸੀਂ ਖਬਰਾਂ 'ਚ ਦੇਖਦੇ ਹੀ ਹੋ, ਜਦੋਂ ਕਿਤੇ ਫਟਦੀ ਹੈ ਤੇ ਕਿੰਨਾ ਨੁਕਸਾਨ ਕਰਦੀ ਹੈ। ਤੇ ਹਾਈਡਰੋਜਨ ਤਾਂ ਉਦੋਂ ਵੀ ਜ਼ਿਆਦਾ ਤਾਪ, ਮਤਲਬ ਵੀ ਨਪੀੜ ਕੇ ਰੱਖੀ ਜਾਂਦੀ ਹੈ, ਉਹਨੂੰ ਕਿਵੇਂ ਰੱਖਣਗੇ? ਮਹਿੰਗੀ ਕਿੰਨੀ ਹੈ, ਕੀ ਕਰਨਗੇ? ਇੰਜਣ ਕਿੰਨੇ ਮਹਿੰਗੇ ਆ ਉਹਨਾਂ ਦੇ। ਇਹਨਾਂ ਨੇ ਟੋਇਟਾ ਵਾਲਿਆਂ ਨੇ ਇੱਕ ਹੀ ਗੱਡੀ ਕੱਢੀ ਆ ਉਹਨਾਂ ਦੀ, ਕਿੰਨੀ ਮਹਿੰਗੀ ਹੈ, ਮਤਲਬ 60-70 ਲੱਖ ਰੁਪਏ ਦੇ ਆਸੇ-ਪਾਸੇ ਆ। ਇੰਨੇ ਦਾ ਅਗਲੇ ਨੇ ਕੀ ਕਰਨਾ ਹੈ ਜੀ? ਕੋਈ ਹੈ ਕੋਈ ਤੁਕ ਇੰਨਾ ਮਹਿੰਗਾ ਲੈਣ ਦਾ? ਕੋਈ ਤੁਕ ਨਹੀਂ। ਬਾਕੀ ਪਹਿਲਾਂ ਚਲੋ ਆਪਾਂ ਮੰਨਦੇ ਹਾਂ ਵੀ BS4 ਇਹਨਾਂ ਨੇ ਬਣਾਇਆ, BS4 ਬਣਾ ਲਿਆ, ਹੁਣ ਕੁਛ ਸਮਾਂ ਕਾਫੀ ਟਾਈਮ ਚੱਲਿਆ, ਫਿਰ ਇਹਨਾਂ ਨੇ ਕੱਢਤਾ ਜੀ BS6 ਆ ਗਿਆ, BS5 ਤਾਂ ਛੱਡ ਹੀ ਦਿੱਤਾ, 6 ਆ ਗਿਆ ਜੀ। ਹੁਣ 6 ਦੇ ਵਿੱਚ ਵੀ ਨੁਕਸ ਨਿਕਲਿਆ, 2027 ਦੇ ਵਿੱਚ ਇਹਨਾਂ ਨੇ BS7 ਲੈ ਕੇ ਆਉਣਾ ਹੈ। ਇਹ 6 ਜਿਹਨੇ ਗੱਡੀਆਂ ਲਈਆਂ, ਨਵੀਂ ਗੱਡੀ ਲੈਣ ਵਾਲੇ ਵੀ ਖੁਸ਼ ਨਾ ਹੋਵੋ ਵੀ ਸਾਡੇ ਕੋਲੇ ਗੱਡੀ ਹੈ ਜੀ, ਵੀ ਸਾਡੀ ਤਾਂ ਲੰਮੀ ਚੱਲੂਗੀ, ਚੱਲੂਗੀ, ਚੱਲਣੀ ਇਹ ਵੀ ਨਹੀਂ। BS7 ਦੇ ਜਿਹੜੇ ਨੋਰਮਸ ਆਏ ਨਾ, ਸਾਰੀਆਂ ਕੰਪਨੀਆਂ ਨੇ ਹੱਥ ਖੜ੍ਹੇ ਕਰਤੇ। ਐਡੇ ਆਪਾਂ ਕੋਸ਼ਿਸ਼ ਕਰਾਂਗੇ ਕਿਸੇ ਚ ਦਿਨ ਤੁਹਾਨੂੰ ਵੀਡੀਓ ਬਣਾ ਕੇ ਨਾ ਤੇ ਉਹਨਾਂ ਦੇ ਨੋਰਮਸ ਪੜ੍ਹ ਕੇ ਦੱਸਾਂਗੇ ਵੀ ਕਿਹੜੇ ਕਿਹੜੇ ਨੋਰਮਸ ਆ, ਕੀ ਕੀ ਚੀਜ਼ਾਂ ਮੰਗ ਕਰਦੀ ਹੈ ਕੰਪਨੀ। ਇਹੋ ਜਿਹੀਆਂ ਗੱਡੀਆਂ, ਇਹੋ ਜਿਹੀਆਂ ਚੀਜ਼ਾਂ ਦੀ ਮੰਗ ਕੀਤੀ ਹੈ ਜਿਹੜੀਆਂ ਕੰਪਨੀਆਂ ਦੇ ਹੀ ਨਹੀਂ ਸਕਦੀਆਂ। ਤੇ ਜੇ ਉਹ ਦੇਣਗੀਆਂ ਤਾਂ ਗੱਡੀ ਦਾ ਪ੍ਰਾਈਜ਼ ਆ ਜਿਹੜਾ ਉਹ 50-50 ਲੱਖ ਨੂੰ ਇੱਕ ਨਾਰਮਲ ਗੱਡੀ ਦਾ ਵੀ ਪਹੁੰਚ ਜੂਗਾ। ਸੋ ਇਹੋ ਜਿਹੀ ਦੁਵਿਧਾ ਖੜ੍ਹੀ ਕਰਤੀ। ਪਹਿਲਾਂ ਨਾ ਤਾਂ ਐਥਨੋਲ ਵਿੱਚ ਮਿਲਾਈ ਆਉਂਦੇ ਆ, ਕਦੋਂ ਦਾ ਐਥਨੋਲ ਬਣਿਆ, ਇਹਦੇ ਉੱਤੇ ਆਪਣੀ ਇੱਕ ਵੀਡੀਓ ਬਣੀ ਹੋਈ ਐਥਨੋਲ E20 ਤੇ। ਐਥਨੋਲ 10% ਸੀ, 13% ਹੋ ਗਿਆ, ਫਿਰ 20% ਹੋ ਗਿਆ, ਹੁਣ ਆਉਣ ਵਾਲੇ ਸਮੇਂ ਦੇ ਵਿੱਚ 30% ਕਰਨ ਜਾ ਰਹੀ ਹੈ। ਸੋ ਵੀਡੀਓ ਬਹੁਤ ਨੌਲੇਜ ਵਾਲੀ ਹੈ। ਜੇਕਰ ਤੁਹਾਡੀ ਗੱਡੀ ਤੁਹਾਨੂੰ ਪ੍ਰੋਬਲਮ ਦਿੰਦੀ ਹੈ ਤਾਂ ਉਹ ਇੱਕ ਗੱਡੀ ਦਾ ਪ੍ਰੋਬਲਮ ਨਹੀਂ, ਉਹ ਤੁਹਾਡੇ ਫਿਊਲ ਦੀ ਪ੍ਰੋਬਲਮ ਹੈ। ਵੀਡੀਓ ਨੂੰ ਜ਼ਰੂਰ ਚੈੱਕ ਕਰਿਓ, ਜ਼ਰੂਰ ਵੇਖਿਓ, ਬਹੁਤ ਸੋਹਣੀ ਵੀਡੀਓ ਹੈ। ਸੋ ਆਪਾਂ ਗੱਲ ਕਰਦੇ ਸੀ ਵੀ ਸਰਕਾਰ ਨੇ ਖੁਦ ਹੀ ਦੁਚਿੱਤੀ ਪੈਦਾ ਕਰ ਰੱਖੀ ਹੈ ਯਾਰ। ਨਾ ਤਾਂ ਅੱਛਾ ਪੈਟਰੋਲ ਦਾ ਕਹਿੰਦੇ ਆ ਵੀ ਪੈਟਰੋਲ ਲਓ, ਪੈਟਰੋਲ ਦਾ ਵੀ ਫਿਊਚਰ ਨਹੀਂ। ਕਹਿੰਦੇ ਅਗਲਾ ਗਡਕਰੀ ਦਾ ਤੁਸੀਂ ਪਿੱਛੇ ਜਿਹੇ ਹੀ ਬਿਆਨ ਸੁਣਿਆ ਹੋਣਾ ਵੀ ਆਂਹਦੇ ਡੀਜ਼ਲ ਨੂੰ ਆਪਾਂ ਥੋੜ੍ਹਾ ਜਿਹਾ ਸਾਈਡ ਤੇ ਕਰ ਦਈਏ ਤੇ ਫਿਰ ਅਗਲਾ ਆਂਹਦਾ ਆਪਣਾ ਵਾਰ ਆ ਜਿਹੜਾ ਆਪਣਾ ਪੈਟਰੋਲ ਤੇ ਹੀ ਹੈ। ਪੈਟਰੋਲ ਵਾਲੇ ਵੀ ਖੁਸ਼ ਨਾ ਹੋਵੋ, ਇਹਦੇ ਤੇ ਵੀ ਛੇਤੀ ਆਰੀ ਚੱਲੀ ਲਓ। ਤੇ CNG ਨੂੰ ਆਪਾਂ ਵੈਸੇ ਹੀ ਨਹੀਂ ਲੈਂਦੇ ਕਿਉਂਕਿ ਇੰਨੀ ਜ਼ਿਆਦਾ ਰਨਿੰਗ ਹੀ ਨਹੀਂ ਹੁੰਦੀ ਆਪਣੀ। ਸੌਰੀ, ਫੋਨ ਡਿੱਗ ਗਿਆ ਸੀ, ਵੀ ਆਪਾਂ ਇੰਨਾ ਰੱਖਦੇ ਹੀ ਨਹੀਂਗੇ। ਸੋ ਅੱਗੇ ਜਿਹੜੀ ਆਪਾਂ ਗੱਲ ਕਰਦੇ ਸੀ ਟਾਟਾ ਦੀ, ਤੀਜੇ ਨੰਬਰ ਤੇ ਆਈ ਹੈ ਜੀ ਟਾਟਾ। 51,616 ਗੱਡੀਆਂ ਸੇਲ ਹੋਈਆਂ ਜੀ ਟਾਟਾ ਦੀਆਂ।
ਟਾਟਾ ਤੇ ਲੋਕਾਂ ਨੂੰ ਵਿਸ਼ਵਾਸ ਬਹੁਤ ਹੈ, ਗੱਡੀਆਂ ਸੋਲਿਡ ਬਹੁਤ ਹੈ, ਇੱਕ ਵਧੀਆ ਪਰਫਾਰਮੈਂਸ ਦੇਣ ਵਾਲੀਆਂ ਗੱਡੀਆਂ, ਪਰ ਇਹ ਗਾਹਕਾਂ ਦੀ ਨਹੀਂ ਸੁਣਦੇ। ਲੋਕੀ ਇਹਨਾਂ ਕੋਲੇ ਜਾ ਕੇ ਕੰਪਲੇਂਟਸ ਕਰੀ ਜਾਂਦੇ ਆ, ਇਹ ਸਿਰ ਹਿਲਾਈ ਜਾਂਦੇ ਆ ਵੀ ਹਾਂਜੀ, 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 ਪਰ ਦੂਰ ਕਿਸੇ ਦੀ ਨਹੀਂ ਕਰਦੇ, ਕਰਦੇ ਕਿਸੇ ਦਾ ਕੁਛ ਵੀ ਨਹੀਂ ਗਾ। ਬਸ ਉਹਨਾਂ ਦੀ ਸੁਣ ਕੇ ਤੇ ਉੱਥੇ ਹੀ ਛੱਡ ਦਿੰਦੇ ਆ, ਮਤਲਬ ਵੀ ਕੋਈ ਸੁਧਾਰ ਨਹੀਂ ਕਰਦੇ। ਜੇ ਕਿਸੇ ਦੇ ਫਰਜ਼ ਕਰੋ, ਇੱਕ ਮੇਰੇ ਫਰੈਂਡ ਦੀ ਗੱਡੀ ਸੀ, ਨਵੀਂ ਗੱਡੀ ਲਈ, ਉਹਦੀਆਂ ਲਾਈਟਸ ਦੇ ਵਿੱਚ ਨਾ ਫੌਗ ਜਾਣ ਲੱਗ ਗਈ ਜੀ, ਜਦੋਂ ਧੋਇਆ ਕਰਨ ਤੇ ਵਿੱਚ ਉਹਦੇ ਫੌਗ ਆ ਜਾਇਆ ਕਰੇ। ਕੰਪਨੀ ਕੋਲੇ 10 ਗੇੜੇ ਮਾਰੇ, ਕਿਤੇ ਕਹਿੰਦੇ ਰਬੜ ਖਰਾਬ ਹੈ, ਰਬੜ ਮੰਗਵਾ ਕੇ ਪਾ ਦਾਂਗੇ, ਕਿਤੇ ਕਹਿ ਦਿੰਦੇ ਆ ਲਾਈਟ ਚੇਂਜ ਕਰ ਦਾਂਗੇ, ਪਰ ਕੀਤੀ ਨਹੀਂ। ਉਹਨੂੰ ਚੁੱਪ ਕਰਕੇ ਵਰਾ ਕੇ ਜੇ ਭੇਜ ਦਿੰਦੇ ਆ, ਕੰਪਲੇਂਟਸ ਨਹੀਂ। ਆਂਹਦੇ ਕਿ ਇੱਥੇ ਗੱਡੀ ਖੜ੍ਹੀ ਕਰ ਦਿਓ, ਅਸੀਂ ਕੰਪਲੇਂਟ ਪਾ ਦਾਂਗੇ, ਜਿੱਦੇ ਆ ਗਈ ਲੈ ਲੈ, ਮਤਲਬ ਵੀ ਚੇਂਜ ਕਰ ਦਾਂਗੇ। ਉਹਨੇ ਕੰਪਲੇਂਟ ਵੀ ਪਾਤੀ। ਜਦੋਂ ਉਹਦੇ ਕੋਲੇ ਦੁਬਾਰਾ ਗਏ, ਕਹਿੰਦੇ ਆਈ ਨਹੀਂ ਹਜੇ ਤੱਕ, ਲਾਈਟ ਹੀ ਨਹੀਂ ਆਈ। 1.5 ਤੋਂ 2 ਮਹੀਨੇ ਹੋ ਗਏ, ਉਹ ਬੰਦਾ ਰਾਤ ਨੂੰ ਕਿਸੇ ਪਾਸੇ ਨਹੀਂ ਜਾਣ ਜੋਗਾ ਜੀ ਉਹ, ਕਿਉਂਕਿ ਲਾਈਟ ਉਹਦੀ ਬਹੁਤ ਜ਼ਿਆਦਾ ਘੱਟ ਹੈ ਗੱਡੀ ਦੀ। ਗੱਡੀਆਂ ਵਧੀਆ, ਜਦੋਂ ਦੀ ਇਹਨਾਂ ਨੇ ਜੈਗੂਅਰ ਲਈ ਹੈ ਨਾ, ਜੈਗੂਅਰ ਖਰੀਦ ਲਈ ਸੀ ਕੰਪਨੀ ਨੇ, ਟਾਟਾ ਨੇ, ਉਦੋਂ ਬਾਅਦ ਇਹਨਾਂ ਦੀ ਨਾ ਪਰਫਾਰਮੈਂਸ ਬਹੁਤ ਵਧੀਆ ਰਹੀ ਹੈ। ਗੱਡੀਆਂ ਬਹੁਤ ਚੰਗੀਆਂ ਆਈਆਂ, ਜਿਵੇਂ ਟਾਟਾ ਪੰਚ ਆ ਗਈਆਂ, ਅਲਟਰੋਜ਼ ਆ ਗਈ ਸੀ, ਟਿਆਗੋ ਆ ਗਈ ਸੀ, ਗੱਡੀਆਂ ਚੰਗੀਆਂ, ਨੋ ਡਾਊਟ। ਤੇ ਉਦੋਂ ਪਹਿਲਾਂ ਤਾਂ ਤੁਸੀਂ ਦੇਖਿਆ ਹੀ ਹੋਣਾ, ਟਾਟਾ ਇੰਡੀਕਾ ਸੀਗੀ ਜਾਂ ਵਿਸਟਾ ਆਈ ਸੀ, ਟਾਟਾ ਸਫਾਰੀ, ਸੈਰਾ, ਬਹੁਤ ਬੁਰੀ ਤਰ੍ਹਾਂ ਪਿੱਟੀਆਂ ਸੀ, ਬੁਰੀ ਤਰ੍ਹਾਂ ਜਿਹੜੀਆਂ ਉਹ ਲੋਕਾਂ ਦੇ ਘਰਾਂ 'ਚ ਜਾ ਕੇ ਵੀਰ ਗਈਆਂ ਸੀ, ਹਾਰ ਹੀ ਗਈਆਂ ਸੀਗੀਆਂ ਗੱਡੀਆਂ, ਕਿਸੇ ਤੋਂ ਵਿਕੀਆਂ ਵੀ ਨਹੀਂ ਗੀਆਂ, ਘਰੇ ਖੜ੍ਹੀਆਂ ਹੋਣਗੀਆਂ ਜਿਨ੍ਹਾਂ ਦੇ ਖੜ੍ਹੀਆਂ ਹੋਣਗੀਆਂ। ਸੋ ਟਾਟਾ ਨੇ ਇੱਕ ਚੰਗੀ ਵਾਪਸੀ ਕੀਤੀ ਹੈ, ਪਰ ਜ਼ਰੂਰ ਧਿਆਨ ਦੇਣ, ਕਸਟਮਰ ਦੀ ਜ਼ਰੂਰ ਸੁਣਨ ਵੀ ਇਹ ਚੀਜ਼ ਚੰਗੀ ਹੈ ਇੰਡੀਆ ਦੀ। ਆਪਾਂ ਵੀ ਇੰਡੀਆ ਦੀ ਚੀਜ਼ ਲੈ ਕੇ ਰਾਜ਼ੀ ਹਾਂ, ਕਿਉਂਕਿ ਇੰਡੀਆ ਦਾ ਪੈਸਾ ਇੰਡੀਆ ਦੇ ਵਿੱਚ ਰਵੇ, ਦੇਸ਼ ਦੀ ਚੀਜ਼ ਹੈ, ਦੇਸ਼ ਦਾ ਬੰਦਾ ਹੈ, ਉਹਦੇ ਨਾਲ ਖੜ੍ਹਨਾ ਜ਼ਰੂਰ ਚਾਹੀਦਾ। ਦੂਜੇ ਨੰਬਰ ਤੇ ਆਈ ਹੈ ਜੀ ਹੁੰਡਾਈ। 51,820 ਗੱਡੀਆਂ ਇਹਨਾਂ ਨੇ ਸੇਲ ਕੀਤੀਆਂ। ਹੁੰਡਾਈ ਇੱਕ ਕੋਰੀਆ ਦੀ ਕੰਪਨੀ ਹੈ ਜੀ, ਵਧੀਆ ਚੀਜ਼ ਬਣਾਉਂਦੀ ਹੈ, ਇਹਨਾਂ ਦੇ ਕਾਫੀ ਸਕਸੈਸਫੁਲ ਪ੍ਰੋਡਕਟ ਰਹੇ ਆ। ਜੇਕਰ ਤੁਸੀਂ ਥੋੜ੍ਹੀ ਜਿਹੀ ਐਵਰੇਜ ਨੂੰ ਇਗਨੋਰ ਕਰਦੇ ਹੋ, ਐਵਰੇਜ ਦੇ ਨਾਲ ਮਤਲਬ ਵੀ ਕੰਪਰੋਮਾਈਜ਼ ਕਰ ਸਕਦੇ ਹੋ, ਤਾਂ ਤੁਸੀਂ ਇਹ ਗੱਡੀਆਂ ਲੈ ਲਓ, ਤੁਹਾਨੂੰ ਕਿਤੇ ਜਿੱਥੇ ਮਰਜ਼ੀ ਲਈ ਫਿਰਿਓ, ਕੁਛ ਨਹੀਂ ਹੋਣ ਲੱਗਿਆ ਗੱਡੀਆਂ ਨੂੰ। ਜਿਵੇਂ ਆਪਾਂ ਕਰੇਟਾ ਦੀ ਗੱਲ ਕਰਦੇ ਹਾਂ, ਵਰਨਾ ਦੀ ਗੱਲ ਕਰਦੇ ਹਾਂ, ਜਾਂ ਗੱਡੀਆਂ ਬਹੁਤ ਚੰਗੀਆਂ ਜੀ ਇਹਨਾਂ ਦੀਆਂ, ਸਾਰੀਆਂ ਹੀ ਗੱਡੀਆਂ ਵਧੀਆ। ਇੱਕ ਬਸ ਆਹ ਹੁਣ ਐਕਸਟਰ ਕੱਢੀ ਸੀ, ਬਾਹਲੀ ਬਾਕਸੀ ਜਿਹੀ, ਕੰਜਸਟਡ ਜਿਹੀ ਜ਼ਿਆਦਾ ਬਣਾ ਤੀ, ਉਹ ਨਹੀਂ ਚੱਲੀ ਮੈਨੂੰ ਲੱਗਦਾ। ਤੇ ਬਾਕੀ ਅਵੈਨਿਊ ਵਗੈਰਾ ਵਧੀਆ ਚੱਲ ਗਈਆਂ ਸੀਗੀਆਂ ਇਹਨਾਂ ਦੀਆਂ। ਜਿਹੜਾ ਸੈਂਟਰੋ ਨੇ ਤਾਂ ਰਾਜ ਹੀ ਕੀਤਾ। ਸੈਂਟਰੋ ਹੁਣ ਦੁਬਾਰਾ ਕੱਢਤੀ ਹੈ, ਥੋੜ੍ਹੀ ਜਿਹੀ ਓਵਰ ਪ੍ਰਾਈਜ਼ ਹੋਣ ਕਰਕੇ ਪਿੱਛੇ ਰਹਿ ਜਾਂਦੀ ਹੈ, ਤਾਂ ਕਰਕੇ ਲੋਕ ਵੈਗਨਾਰ ਲੈ ਲੈਂਦੇ ਆ ਉਸ ਸੈਗਮੈਂਟ ਦੇ ਵਿੱਚ ਜਾ ਕੇ, ਓਨੇ ਕੁ ਪੈਸੇ ਲਾਉਣ ਵਾਲੇ ਬੰਦੇ। ਤੇ ਜੇਕਰ ਤੁਸੀਂ ਐਵਰੇਜ ਨੂੰ ਤੁਹਾਡੇ ਵਾਸਤੇ ਮਾਇਨੇ ਨਹੀਂ ਰੱਖਦੀ, ਸੇਫਟੀ ਵਧੀਆ, ਤਾਂ ਉਹ ਹੁੰਡਾਈ ਦੀਆਂ ਗੱਡੀਆਂ ਤੁਸੀਂ ਲੈ ਸਕਦੇ ਹੋ, ਇੱਕ ਵਧੀਆ ਚੀਜ਼ ਹੈ ਜੀ। ਪਹਿਲੇ ਨੰਬਰ 'ਤੇ ਹੈ ਜੀ ਮਰੂਤੀ ਸੁਜ਼ੂਕੀ, ਜਿਹੜੀ ਕਿ ਹਰ ਵਾਰ ਰਹਿੰਦੀ ਰਹਿੰਦੀ ਹੈ ਜੀ। 1,50,743 ਗੱਡੀਆਂ ਇਹਨਾਂ ਨੇ ਸੇਲ ਕੀਤੀਆਂ ਜੀ ਮਾਰਚ ਦੇ ਮਹੀਨੇ ਦੇ ਵਿੱਚ। ਪਰ ਫਿਰ ਵੀ ਇਹ ਥੱਲੇ ਹੈ, ਕਿਉਂਕਿ ਕੋਈ ਸਮਾਂ ਹੁੰਦਾ ਸੀ ਜਦੋਂ ਇਹਨਾਂ ਦੀਆਂ 52%, 55% ਇਹਨਾਂ ਦਾ ਸ਼ੇਅਰ ਮਾਰਕੀਟ ਹੁੰਦੀ ਸੀ ਬਾਜ਼ਾਰ ਦੇ ਵਿੱਚ ਮਰੂਤੀ ਸੁਜ਼ੂਕੀ ਦੀ। ਪਰ ਅੱਜ ਕੱਲ੍ਹ ਨਹੀਂ, ਇਹਨਾਂ ਦੀ ਵੀ ਕੁਆਲਿਟੀ ਘਟਦੀ ਜਾਂਦੀ ਹੈ ਥੋੜ੍ਹਾ ਜਿਹਾ। ਵੀ ਇੰਡੀਆ ਦੇ ਵਿੱਚ ਪਤਾ ਨਹੀਂ ਕਿਉਂ ਚੰਗੀ ਗੱਡੀ ਕਿਉਂ ਨਹੀਂ ਦਿੰਦੇ। ਹਾਲਾਂਕਿ ਆਪਣੇ ਇੰਡੀਆ ਦੇ ਵਿੱਚ ਹੀ ਗੱਡੀਆਂ ਤਿਆਰ ਹੁੰਦੀਆਂ ਇਹਨਾਂ ਦੀਆਂ ਅਤੇ ਬਾਹਰਲੇ ਦੇਸ਼ ਦੇ ਵਿੱਚ ਗੱਡੀਆਂ ਜਾ ਕੇ ਸੇਲ ਹੁੰਦੀਆਂ, ਪਰ ਉਹਨਾਂ ਦੀ ਕੁਆਲਿਟੀ ਦਾ ਅਤੇ ਆਪਣੀ ਦੇਸ਼ ਦੀ ਕੁਆਲਿਟੀ ਦਾ ਦਿਨ ਰਾਤ ਦਾ ਫਰਕ ਹੁੰਦਾ। ਪਤਾ ਨਹੀਂ ਆਪਾਂ ਨੂੰ ਗਰੀਬ ਸਮਝਦੇ ਆ ਇਹ ਜਾਂ ਕੀ ਸਮਝਦੇ ਆ, ਮੈਨੂੰ ਨਹੀਂ ਕੋਈ ਪਤਾ। ਜੇਕਰ ਤੁਹਾਨੂੰ ਪਤਾ ਤਾਂ ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਇੰਡੀਆ ਦੇ ਵਿੱਚ ਉਹ ਕੁਆਲਿਟੀ ਦੀਆਂ ਗੱਡੀਆਂ ਕਿਉਂ ਨਹੀਂ ਵੇਚਦੇ ਜਿਹੜੀਆਂ ਬਾਹਰਲੇ ਦੇਸ਼ ਦੇ। ਹੁਣ ਬਾਹਰ ਜਿਹੜੀ ਸਵਿਫਟ ਵੇਚਦੇ ਆ, ਉਹ ਸਵਿਫਟ ਕਮਾਲ ਦੀ ਸਵਿਫਟ ਹੈ, ਸਪੋਰਟਸ ਆ ਉਹ। ਉਹਨੂੰ ਇੰਡੀਆ ਦੇ ਵਿੱਚ ਦੇ ਦੇਣ ਖਾਂ, ਕਿਉਂ ਨਹੀਂ ਦਿੰਦੇ? ਪਤਾ ਨਹੀਂ ਕਿਉਂ, ਕੀ ਰੀਜ਼ਨ ਹੈ। ਐਡੀ ਵੱਡੀ ਮਾਰਕੀਟ ਹੈ ਇੰਡੀਆ, ਦੇ ਸਕਦੇ ਆ ਇੱਥੇ, ਦੇਣ ਨੂੰ ਕੀ ਹੋਇਆ, ਪਰ ਦਿੰਦੇ ਨਹੀਂ। ਪਤਾ ਨਹੀਂ ਸਾਡੇ ਲੋਕ ਬਸ ਜਿਹੜੀ ਚੀਜ਼ ਦੇ ਪਿੱਛੇ ਪੈ ਜਾਂਦੇ, ਬਸ ਇੱਕ ਵਾਰੀ ਪੈ ਹੀ ਜਾਂਦੇ ਆ। ਸੋ ਆਪਾਂ ਵੀ ਥੋੜ੍ਹੀ ਜਿਹੀ ਭੇਡ ਚਾਲ ਛੱਡੀਏ ਜੀ, ਥੋੜ੍ਹੀ ਜਿਹੀ ਆਪਦੀ ਫੈਮਿਲੀ ਨੂੰ ਵੀ ਸੇਫ ਰੱਖਣਾ ਜ਼ਰੂਰੀ ਹੁੰਦਾ ਕਿਤੇ ਨਾ ਕਿਤੇ। ਇੱਕ ਵਧੀਆ ਗੱਡੀ ਲਿਆ ਕਰੋ ਜਦੋਂ ਲੈਂਦੇ ਹੋ। ਐਵਰੇਜ ਨਾਲ ਥੋੜ੍ਹਾ ਬਹੁਤਾ ਠੀਕ ਹੈ ਕੰਪਰੋਮਾਈਜ਼ ਕਰਨਾ ਪੈਂਦਾ ਹੀ ਹੈ। ਜੇ ਗੱਡੀ ਹੌਲੀ ਹੋਊਗੀ ਤਾਂ ਐਵਰੇਜ ਤਾਂ ਦੇਊਗੀ ਦੇਊਗੀ ਉਹ, ਹੈ ਨਾ। ਬਾਕੀ ਇੰਜਨ ਇਹਨਾਂ ਦੇ ਰਿਲਾਇਬਲ ਹੈਗੇ ਆ, ਕੋਈ ਪ੍ਰੋਬਲਮ ਤਾਂ ਹੈ ਨਹੀਂ ਇੰਜਨਾਂ ਦੇ ਵਿੱਚ। ਪਰ ਇੰਨਾ ਕੁ ਜ਼ਰੂਰ ਆ ਵੀ ਕੋਈ ਹੋਰ, ਜਿਵੇਂ ਹੁਣ ਇਹਨਾਂ ਨੇ ਜੇ ਸੀਰੀਜ਼ ਦਾ ਇੱਕ ਇੰਜਨ ਲਾਂਚ ਕੀਤਾ ਹੈ। ਪਹਿਲਾਂ 4 ਸਿਲੰਡਰ ਸੀ, ਬਹੁਤ ਰਿਫਾਈਨ ਇੰਜਨ ਸੀਗਾ, ਵਾਈਬ੍ਰੇਸ਼ਨ ਬਿਲਕੁਲ ਨਹੀਂ ਸੀ, ਸਾਲੋਂ ਸਾਲ ਚੱਲਦਾ ਸੀ, ਕੋਈ ਪ੍ਰੋਬਲਮ ਨਹੀਂ ਆਉਂਦੀ ਸੀ। ਪਰ ਹੁਣ ਇਹਨਾਂ ਨੇ ਜਦੋਂ ਦਾ ਨਾ 3 ਸਿਲੰਡਰ ਕਰਿਆ, ਸਵਿਫਟ ਦੇ ਵਿੱਚ ਪਾਇਆ ਇਹਨਾਂ ਨੇ, ਸੋ ਸਵਿਫਟ ਦੀ ਕੰਪਲੇਂਟ ਆਉਣ ਲੱਗ ਗਈ। ਹੁਣ ਸਵਿਫਟ ਇੰਨੀ ਜ਼ਿਆਦਾ ਨਹੀਂ ਵਿਕੀ ਹੋਣੀ, ਪਿਛਲੇ ਸਮੇਂ 'ਚ ਤੁਸੀਂ ਦੇਖਿਆ ਹੋਣਾ। ਬਾਕੀ ਜੇਕਰ ਤੁਹਾਡੇ ਕੋਲ ਹੈਗੀ ਆ ਤਾਂ ਤੁਸੀਂ ਟੈਸਟ ਕਰਿਓ, ਉਹਦਾ ਬੋਨਟ ਚੱਕ ਲਿਓ, ਉਹਦੇ 'ਤੇ ਪਾਣੀ ਦਾ ਗਲਾਸ ਰੱਖ ਕੇ ਦੇਖਿਓ ਕਿੰਨੀ ਜ਼ਿਆਦਾ ਵਾਈਬ੍ਰੇਟ ਕਰਦੀ ਹੈ। ਤੇ ਜੇ ਉਹਦੇ DDIS engine ਦਾ ਕੋਈ ਮਤਲਬ ਇਹਨਾਂ ਦੀ ਗੱਡੀ ਆਈ ਆ ਪਹਿਲਾਂ, ਜਿਹੜੇ ਇੰਜਨ ਪੁਰਾਣੇ ਸੀਗੇ, ਤੇ ਕਿਤੇ ਉਹਦੇ 'ਤੇ ਪਾਣੀ ਦਾ ਗਲਾਸ ਰੱਖ ਕੇ ਦੇਖਿਓ, ਮਾੜਾ ਜਿਹਾ ਛਣਕਦਾ ਵੀ ਨਹੀਂ ਗਾ। ਤੇ ਉਹ ਗੱਡੀਆਂ ਦੀ ਅੱਜ ਵੀ ਰੀਸੇਲ ਵੈਲਿਊ ਇੰਨੀ ਜ਼ਿਆਦਾ ਵੀ ਛੱਡ ਕਰ ਦਿਓ। ਉਹ ਇੰਜਨ ਛੱਡ ਕੇ ਹੁਣ ਇਹਨਾਂ ਨੇ ਨਵਾਂ ਇੰਜਨ ਪਾਇਆ ਇਹਦੇ ਵਿੱਚ।
ਆਉਣ ਵਾਲਾ ਹੈ ਤਾਂ ਵੈਸੇ BS7 ਦੇ ਨੋਰਮਸ ਹੀ, ਇਹਨਾਂ ਦੀ ਵੀ ਮਜਬੂਰੀ ਬਣ ਗਈ ਚੇਂਜ ਕਰਨਾ, ਕਿਉਂਕਿ ਜੇ ਉਹ ਨੋਰਮਸ ਨਹੀਂ ਫੋਲੋ ਕਰਦੇ ਤਾਂ ਕਿਤੇ ਨਾ ਕਿਤੇ ਪਿੱਛੇ ਰਹਿ ਜਾਣਗੇ। ਤਿਆਰੀ ਤਾਂ BS7 ਦੀ ਚੱਲੀ ਜਾਂਦੀ ਹੈ, ਕਿਉਂਕਿ ਆਉਣ ਵਾਲੇ ਸਮੇਂ 'ਚ ਐਥਨੋਲ 31 ਲੱਗ ਜਾਣਾ ਜੀ, ਉਹਦੇ 'ਤੇ ਹੌਲੀ ਹੌਲੀ ਆਪਾਂ ਨੂੰ ਲਾ ਦੇਣਾ। ਇੱਕ ਹੋਰ ਅੱਜ ਖਬਰ ਸੁਣੀ ਸੀ ਵੀ ਦਿੱਲੀ ਦੇ ਵਿੱਚ ਮੋਟਰਸਾਈਕਲ, ਸਕੂਟਰੀਆਂ ਇਸ ਪੈਟਰੋਲ ਵਾਲੀਆਂ ਬੰਦ ਹੀ ਕਰ ਦੇਣੀਆਂ। ਡੀਜ਼ਲ ਤਾਂ ਬੰਦ ਕਰਦੇ ਹੀ ਕਰਦੇ ਸੀ, ਹੁਣ ਕਹਿੰਦੇ ਪੈਟਰੋਲ ਵੀ ਬੰਦ ਕਰ ਦੇਣਾ। ਕੀ ਕਰਨਾ ਗਡਕਰੀ ਨੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੁਹਾਡੇ ਨਾਲ ਰਿਪੋਰਟ ਸਾਂਝੀ ਕਰਨੀ ਸੀ ਮਾਰਚ ਦੀ। ਸੋ ਪਹਿਲੀ ਵਾਰੀ ਆਪਾਂ ਲਾਈਵ ਹੋਏ ਆ ਜੀ, ਕੋਈ ਬਹੁਤਾ ਐਕਸਪੀਰੀਅੰਸ ਵੀ ਨਹੀਂ ਗਾ ਵੀ ਕਿਵੇਂ ਕੀ ਕਰਨਾ ਹੁੰਦਾ ਕੀ ਨਹੀਂ। ਕੋਈ ਗੱਲ ਨਹੀਂ, ਆਪਣਾ ਹੀ ਚੱਲੂਗਾ ਤੁਹਾਡੇ ਨਾਲ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਸਰਬਜੀਤ ਭੈਣ ਨੇ ਕਰਿਆ ਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਬਹੁਤ ਬਹੁਤ ਧੰਨਵਾਦ ਜੀ ਹੌਸਲਾ ਦੇਣ ਲਈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੇ ਵਧੀਆ ਕੰਟੈਂਟ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।